ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਾਖੀ ਸੁਣਾਉਣ ਜਾ ਰਹੇ ਹਾਂ, ਜਦੋਂ ਦੋ ਠੱਗ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮਾਰਨ ਆਏ। ਤਾਂ ਸਾਧ ਸੰਗਤ ਜੀ, ਕਹਾਣੀ ਸ਼ੁਰੂ ਕਰਦੇ ਹਾਂ। ਰਾਤ ਗਹਿਰੀ ਹੋ ਚੁੱਕੀ ਸੀ, ਅਸਮਾਨ ਵਿੱਚ ਤਾਰੇ ਟਿਮਟਿਮਾ ਰਹੇ ਸਨ। ਜੰਗਲ ਦੇ ਕਿਨਾਰੇ ਇੱਕ ਛੋਟਾ ਜਿਹਾ ਪਿੰਡ ਸੀ। ਉਸ ਪਿੰਡ ਤੋਂ ਥੋੜ੍ਹੀ ਦੂਰ ਖੁੱਲ੍ਹੇ ਮੈਦਾਨ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਦੇ ਨਾਲ ਬੈਠੇ ਸਨ। ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਹਨ ਅਤੇ ਗੁਰੂ ਜੀ ਦੇ ਮੁਖ ਤੋਂ ਬਾਣੀ ਦੀ ਧਾਰ ਵਗ ਰਹੀ ਸੀ। ਉਸੇ ਪਿੰਡ ਵਿੱਚ ਦੋ ਠੱਗ ਰਹਿੰਦੇ ਸਨ। ਦੋਵੇਂ ਚਲਾਕ, ਨਿਰਦਈ ਤੇ ਲੋਭੀ। ਲੋਕਾਂ ਨੂੰ ਲੁੱਟਣਾ, ਮਾਰਨਾ ਉਹਨਾਂ ਲਈ ਆਮ ਗੱਲ ਸੀ। ਉਹਨਾਂ ਨੇ ਸੁਣਿਆ ਸੀ ਕਿ ਕੋਈ ਸੰਤ ਆਇਆ ਹੈ ਜੋ ਲੋਕਾਂ ਨੂੰ ਸੱਚ ਬੋਲਣ, ਨਾਮ ਜਪਣ ਅਤੇ ਵੰਡ ਛਕਣ ਦੀ ਸਿੱਖਿਆ ਦਿੰਦਾ ਹੈ। ਲੋਕ ਉਸ ਦੀ ਬਹੁਤ ਇੱਜ਼ਤ ਕਰ ਰਹੇ ਸਨ। ਇੱਕ ਠੱਗ ਨੇ ਦੂਜੇ ਨੂੰ ਕਿਹਾ, ਜੇ ਲੋਕ ਇਸ ਸੰਤ ਦੀ ਗੱਲ ਮੰਨਣ ਲੱਗ ਪਏ ਤਾਂ ਸਾਡਾ ਧੰਦਾ ਖਤਮ ਹੋ ਜਾਵੇਗਾ। ਇਹ ਸਾਡੇ ਲਈ ਖ਼ਤਰਾ ਹੈ। ਦੂਜੇ ਠੱਗ ਨੇ ਅੱਖਾਂ ਤਿੱਖੀਆਂ ਕਰਕੇ ਕਿਹਾ, ਸਹੀ ਕਹਿੰਦਾ ਹੈ। ਅੱਜ ਰਾਤ ਇਸ ਨੂੰ ਮਾਰ ਦਿੰਦੇ ਹਾਂ। ਲੋਕ ਡਰ ਜਾਣਗੇ ਅਤੇ ਸਭ ਕੁਝ ਮੁੜ ਸਾਡੇ ਵਾਂਗ ਹੀ ਚੱਲੇਗਾ। ਦੋਵਾਂ ਨੇ ਛੁਰੀਆਂ ਫੜੀਆਂ ਅਤੇ ਹਨੇਰੇ ਵਿੱਚ ਚੁੱਪਚਾਪ ਤੁਰ ਪਏ। ਉੱਧਰ ਗੁਰੂ ਨਾਨਕ ਦੇਵ ਜੀ ਦੀ ਬਾਣੀ ਚੱਲ ਰਹੀ ਸੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਠੱਗ ਜਦੋਂ ਨੇੜੇ ਆਏ ਤਾਂ ਅਚਾਨਕ ਉਹਨਾਂ ਦੇ ਕਦਮ ਰੁਕ ਗਏ। ਗੁਰੂ ਜੀ ਦੇ ਚਿਹਰੇ ਤੋਂ ਐਸਾ ਪ੍ਰਕਾਸ਼ ਨਿਕਲ ਰਿਹਾ ਸੀ ਕਿ ਹਨੇਰਾ ਵੀ ਪਿੱਛੇ ਹਟਦਾ ਮਹਿਸੂਸ ਹੋ ਰਿਹਾ ਸੀ। ਭਾਈ ਮਰਦਾਨਾ ਜੀ ਦੀ ਰਬਾਬ ਦੀ ਧੁਨ ਸਿੱਧੀ ਦਿਲ ਵਿੱਚ ਵੱਜ ਰਹੀ ਸੀ। ਇੱਕ ਠੱਗ ਦੇ ਹੱਥ ਕੰਬਣ ਲੱਗ ਪਏ। ਉਸ ਨੇ ਦੂਜੇ ਨੂੰ ਹੌਲੀ ਕਿਹਾ, ਕੁਝ ਅਜੀਬ ਹੈ, ਮੇਰੇ ਹੱਥ ਨਹੀਂ ਚੱਲ ਰਹੇ। ਦੂਜੇ ਨੇ ਗੁੱਸੇ ਨਾਲ ਕਿਹਾ, ਡਰਪੋਕ ਨਾ ਬਣ, ਅੱਗੇ ਵਧ। ਪਰ ਜਿਵੇਂ ਹੀ ਉਹ ਅੱਗੇ ਵਧੇ, ਉਹਨਾਂ ਨੂੰ ਲੱਗਿਆ ਜਿਵੇਂ ਧਰਤੀ ਨੇ ਉਹਨਾਂ ਦੇ ਪੈਰ ਜਕੜ ਲਏ ਹੋਣ। ਸਾਹ ਭਾਰੀ ਹੋ ਗਿਆ, ਦਿਲ ਤੇਜ਼ ਧੜਕਣ ਲੱਗ ਪਿਆ। ਗੁਰੂ ਨਾਨਕ ਦੇਵ ਜੀ ਨੇ ਅੱਖਾਂ ਖੋਲ੍ਹ ਕੇ ਉਹਨਾਂ ਵੱਲ ਨਿਹਾਰਿਆ। ਉਹ ਨਿਗਾਹ ਨਹੀਂ ਸੀ, ਤਾਂ ਸਾਧ ਸੰਗਤ, ਦਇਆ ਦਾ ਸਮੁੰਦਰ ਸੀ। ਗੁਰੂ ਜੀ ਨੇ ਹੌਲੀ ਆਵਾਜ਼ ਵਿੱਚ ਕਿਹਾ, ਪੁੱਤਰੋ, ਜੋ ਕੁਝ ਕਰਨ ਆਏ ਹੋ ਉਹ ਨਾ ਕਰੋ। ਹਿੰਸਾ ਨਾਲ ਕਦੇ ਮੋਖ ਨਹੀਂ ਮਿਲਦਾ। ਤਾਂ ਸਾਧ ਸੰਗਤ ਜੀ, ਇਹ ਸ਼ਬਦ ਸੁਣਦੇ ਹੀ ਦੋਵੇਂ ਠੱਗਾਂ ਦੀਆਂ ਛੁਰੀਆਂ ਹੱਥੋਂ ਡਿੱਗ ਪਈਆਂ। ਉਹ ਘੁੱਟਨਾਂ ਦੇ ਬਲ ਡਿੱਗ ਪਏ। ਇੱਕ ਠੱਗ ਰੋਂਦਾ ਹੋਇਆ ਬੋਲਿਆ, ਮਹਾਰਾਜ, ਅਸੀਂ ਪਾਪੀ ਹਾਂ, ਲਾਲਚ ਨੇ ਅੱਖਾਂ ਅੰਨ੍ਹੀਆਂ ਕਰ ਦਿੱਤੀਆਂ। ਦੂਜੇ ਨੇ ਕਿਹਾ, ਸਾਨੂੰ ਮਾਰ ਦਿਓ, ਪਰ ਸਾਡਾ ਮਨ ਸਾਫ਼ ਕਰ ਦਿਓ। ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਮਰਦਾਨਿਆ, ਰਬਾਬ ਵਜਾ। ਰਬਾਬ ਦੀ ਧੁਨ ਨਾਲ ਬਾਣੀ ਗੂੰਜੀ। ਉਹ ਧੁਨ ਠੱਗਾਂ ਦੇ ਦਿਲਾਂ ਵਿੱਚ ਵਸ ਗਈ। ਉਹਨਾਂ ਨੂੰ ਲੱਗਿਆ ਜਿਵੇਂ ਸਾਰੀ ਜ਼ਿੰਦਗੀ ਦੇ ਪਾਪ ਅੱਗ ਵਾਂਗ ਸੜ ਰਹੇ ਹੋਣ। ਗੁਰੂ ਜੀ ਨੇ ਕਿਹਾ, ਰੱਬ ਦਾ ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਇਹ ਸੱਚੀ ਰਾਹ ਹੈ। ਦੋਵਾਂ ਠੱਗਾਂ ਨੇ ਸਿਰ ਨੀਵਾਂ ਦਿੱਤਾ।
ਉਸ ਰਾਤ ਉਹ ਠੱਗ ਨਹੀਂ ਰਹੇ, ਉਹ ਮਨੁੱਖ ਬਣ ਗਏ। ਰਾਤ ਲੰਘ ਚੁੱਕੀ ਸੀ। ਸੂਰਜ ਦੀ ਪਹਿਲੀ ਕਿਰਨ ਜਦੋਂ ਧਰਤੀ 'ਤੇ ਪਈ, ਦੋਵੇਂ ਠੱਗ ਅਜੇ ਵੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਬੈਠੇ ਸਨ। ਅੱਖਾਂ ਸੁੱਜੀਆਂ ਹੋਈਆਂ, ਦਿਲ ਭਾਰਾ, ਪਰ ਅੰਦਰ ਕੋਈ ਨਵਾਂ ਸਕੂਨ ਜਨਮ ਲੈ ਰਿਹਾ ਸੀ। ਪਿੰਡ ਦੇ ਕੁਝ ਲੋਕ ਸਵੇਰੇ-ਸਵੇਰੇ ਉੱਧਰ ਆ ਗਏ। ਉਹਨਾਂ ਨੇ ਵੇਖਿਆ ਕਿ ਜਿਨ੍ਹਾਂ ਠੱਗਾਂ ਤੋਂ ਪਿੰਡ ਡਰਦਾ ਸੀ, ਉਹ ਅੱਜ ਸਿਰ ਨਿਵਾ ਕੇ ਬੈਠੇ ਹਨ। ਲੋਕ ਹੈਰਾਨ ਰਹਿ ਗਏ। ਇੱਕ ਬਜ਼ੁਰਗ ਨੇ ਪੁੱਛਿਆ, "ਗੁਰੂ ਜੀ, ਇਹ ਕੀ ਮਾਜਰਾ ਹੈ? ਇਹ ਤਾਂ ਲੁਟੇਰੇ ਨੇ।" ਗੁਰੂ ਨਾਨਕ ਦੇਵ ਜੀ ਨੇ ਸ਼ਾਂਤ ਸੁਰ ਵਿੱਚ ਕਿਹਾ, "ਕੋਈ ਲੁਟੇਰਾ ਨਹੀਂ ਹੁੰਦਾ, ਮਨ ਭਟਕਿਆ ਹੁੰਦਾ ਹੈ। ਜਦ ਮਨ ਨੂੰ ਸੱਚ ਮਿਲ ਜਾਵੇ, ਮਨੁੱਖ ਆਪ ਬਦਲ ਜਾਂਦਾ ਹੈ।" ਇੱਕ ਠੱਗ ਖੜ੍ਹਾ ਹੋਇਆ। ਉਸ ਦੀ ਆਵਾਜ਼ ਕੰਬ ਰਹੀ ਸੀ, "ਭਾਈਓ, ਅਸੀਂ ਤੁਹਾਡੇ ਨਾਲ ਜੋ ਕੀਤਾ, ਉਸ ਲਈ ਮਾਫ਼ੀ ਮੰਗਦੇ ਹਾਂ। ਅਸੀਂ ਰਾਤ ਨੂੰ ਗੁਰੂ ਜੀ ਨੂੰ ਮਾਰਨ ਆਏ ਸੀ।" ਇਹ ਸੁਣ ਕੇ ਪਿੰਡ ਵਿੱਚ ਖਲਬਲੀ ਮੱਚ ਗਈ। ਕੁਝ ਲੋਕ ਗੁੱਸੇ ਨਾਲ ਅੱਗੇ ਵਧੇ, "ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।" Guru Nanak Dev Ji ਨੇ ਹੱਥ ਉਠਾ ਕੇ ਸਭ ਨੂੰ ਰੋਕ ਦਿੱਤਾ। "ਜੇ ਸਜ਼ਾ ਨਾਲ ਮਨ ਬਦਲਦੇ ਹੁੰਦੇ, ਤਾਂ ਦੁਨੀਆ ਵਿੱਚ ਅੰਧਕਾਰ ਕਦੇ ਮੁੱਕਦਾ ਨਹੀਂ। ਪ੍ਰੇਮ ਨਾਲ ਹੀ ਅੰਧਕਾਰ ਦੂਰ ਹੁੰਦਾ ਹੈ।" ਗੁਰੂ ਜੀ ਨੇ ਠੱਗਾਂ ਨੂੰ ਕਿਹਾ, "ਪੁੱਤਰੋ, ਜੇ ਸੱਚਾ ਪਛਤਾਵਾ ਹੈ ਤਾਂ ਆਪਣੀ ਜ਼ਿੰਦਗੀ ਲੋਕਾਂ ਦੀ ਸੇਵਾ ਵਿੱਚ ਲਗਾਓ।" ਦੋਵਾਂ ਨੇ ਇਕਸੁਰ ਹੋ ਕੇ ਕਿਹਾ, "ਮਹਾਰਾਜ, ਹੁਣ ਸਾਡਾ ਧਨ ਵੀ ਤੁਹਾਡਾ, ਸਾਡੀ ਜਾਨ ਵੀ ਤੁਹਾਡੀ।" ਉਸੇ ਦਿਨ ਉਹਨਾਂ ਨੇ ਆਪਣੇ ਘਰਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ। ਜੋ ਕੁਝ ਵੀ ਗਲਤ ਤਰੀਕੇ ਨਾਲ ਇਕੱਠਾ ਕੀਤਾ ਸੀ, ਸਭ ਪਿੰਡ ਵਾਲਿਆਂ ਵਿੱਚ ਵੰਡ ਦਿੱਤਾ। ਗਰੀਬਾਂ ਨੂੰ ਰੋਟੀ ਮਿਲੀ, ਨੰਗਿਆਂ ਨੂੰ ਕੱਪੜੇ ਮਿਲੇ। ਪਿੰਡ ਦੇ ਲੋਕਾਂ ਦੀਆਂ ਅੱਖਾਂ ਭਰ ਆਈਆਂ। ਸਾਧ ਸੰਗਤ ਜੀ, ਇਹ ਤਾਂ ਕਰਾਮਾਤ ਹੈ, ਲੋਕ ਕਹਿਣ ਲੱਗੇ। ਪਰ ਗੁਰੂ ਨਾਨਕ ਦੇਵ ਜੀ ਨੇ ਕਿਹਾ, ਇਹ ਕਰਾਮਾਤ ਨਹੀਂ, ਨਾਮ ਦੀ ਤਾਕਤ ਹੈ। ਉਸ ਦਿਨ ਤੋਂ ਹੀ ਦੋਵੇਂ ਠੱਗ ਹਰ ਸਵੇਰ ਗੁਰੂ ਜੀ ਕੋਲ ਆ ਕੇ ਨਾਮ ਜਪਦੇ। ਭਾਈ ਮਰਦਾਨਾ ਜੀ ਦੀ ਰਬਾਬ ਸੁਣ ਕੇ ਉਹਨਾਂ ਦਾ ਮਨ ਹੋਰ ਨਰਮ ਹੋ ਜਾਂਦਾ। ਇੱਕ ਦਿਨ ਇੱਕ ਠੱਗ ਨੇ ਪੁੱਛਿਆ, "ਮਹਾਰਾਜ, ਅਸੀਂ ਇੰਨੇ ਪਾਪ ਕੀਤੇ, ਰੱਬ ਸਾਨੂੰ ਕਿਵੇਂ ਮਾਫ਼ ਕਰ ਸਕਦਾ ਹੈ?" ਗੁਰੂ ਜੀ ਨੇ ਕਿਹਾ, ਜਦ ਮਨੁੱਖ ਸੱਚੇ ਦਿਲੋਂ ਬਦਲਦਾ ਹੈ, ਤਦ ਰੱਬ ਪਹਿਲਾਂ ਹੀ ਮਾਫ਼ ਕਰ ਚੁੱਕਦਾ ਹੈ। ਕੁਝ ਦਿਨਾਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਅੱਗੇ ਯਾਤਰਾ ਕਰਨ ਦਾ ਨਿਸ਼ਚਾ ਕੀਤਾ। ਪਿੰਡ ਦੇ ਲੋਕ ਉਦਾਸ ਹੋ ਗਏ। ਦੋਵੇਂ ਸਾਬਕਾ ਠੱਗ ਤਾਂ ਬਿਲਕੁਲ ਟੁੱਟ ਗਏ। ਉਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਏ, "ਮਹਾਰਾਜ, ਸਾਨੂੰ ਛੱਡ ਕੇ ਨਾ ਜਾਓ, ਅਸੀਂ ਤੁਹਾਡੇ ਬਿਨਾਂ ਫਿਰ ਭਟਕ ਜਾਵਾਂਗੇ।" Guru Nanak Dev Ji ਨੇ ਉਹਨਾਂ ਦੇ ਸਿਰ 'ਤੇ ਹੱਥ ਰੱਖਿਆ, "ਮੈਂ ਕਿਤੇ ਨਹੀਂ ਜਾਂਦਾ, ਜਿੱਥੇ ਨਾਮ ਹੈ, ਉੱਥੇ ਮੈਂ ਹਾਂ।" ਗੁਰੂ ਜੀ ਨੇ ਆਖਰੀ ਸਿੱਖਿਆ ਦਿੱਤੀ, ਯਾਦ ਰੱਖਿਓ, ਹੱਥ ਕਿਰਤ ਵਿੱਚ, ਦਿਲ ਨਾਮ ਵਿੱਚ, ਅੱਖ ਦੂਜੇ ਦੇ ਦੁੱਖ 'ਤੇ। ਦੋਵੇਂ ਨੇ ਵਚਨ ਕੀਤਾ ਕਿ ਉਹ ਸਾਰੀ ਉਮਰ ਸੇਵਾ ਕਰਨਗੇ। ਗੁਰੂ ਜੀ ਦੇ ਜਾਣ ਤੋਂ ਬਾਅਦ ਉਹਨਾਂ ਨੇ ਪਿੰਡ ਵਿੱਚ ਲੰਗਰ ਚਲਾਇਆ, ਰਾਹਗੀਰਾਂ ਲਈ ਪਾਣੀ ਦਾ ਪ੍ਰਬੰਧ ਕੀਤਾ। ਜਿੱਥੇ ਕਦੇ ਡਰ ਸੀ, ਉੱਥੇ ਹੁਣ ਭਰੋਸਾ ਬਣ ਗਿਆ। ਸਾਲਾਂ ਬਾਅਦ ਉਹੀ ਦੋ ਮਨੁੱਖ ਲੋਕਾਂ ਲਈ ਮਿਸਾਲ ਬਣ ਗਏ। ਲੋਕ ਕਹਿੰਦੇ, ਜੇ ਠੱਗ ਸੰਤ ਬਣ ਸਕਦੇ ਨੇ, ਤਾਂ ਕੋਈ ਵੀ ਬਦਲ ਸਕਦਾ ਹੈ। ਇਹ ਸਾਖੀ ਸਿਖਾਉਂਦੀ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਹਿੰਸਾ ਨਾਲ, ਦਇਆ ਨਾਲ ਜਿੱਤਿਆ ਨਾਮ ਮਨੁੱਖ ਨੂੰ ਅੰਦਰੋਂ ਬਦਲ ਦਿੰਦਾ ਹੈ। ਕੋਈ ਵੀ ਪਾਪੀ ਸਦਾ ਪਾਪੀ ਨਹੀਂ ਰਹਿੰਦਾ। ਸੱਚ, ਨਾਮ ਅਤੇ ਦਇਆ ਇਹੀ ਗੁਰੂ ਨਾਨਕ ਦੇਵ ਜੀ ਦਾ ਮਾਰਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਵੇ, ਜੇ ਤੁਸੀਂ ਵਾਹਿਗੁਰੂ ਜੀ ਨੂੰ ਮੰਨਦੇ ਹੋ ਤਾਂ ਵੀਡੀਓ ਨੂੰ ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰੋ, ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ ਵਾਹਿਗੁਰੂ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਬਸਕ੍ਰਾਈਬ ਕਰਕੇ ਬੈਲ ਵਾਲੀ ਘੰਟੀ ਦਬਾਓ, ਜਿਸ ਦੇ ਕਾਰਨ ਤੁਹਾਨੂੰ ਆਉਣ ਵਾਲੀ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਤਾਂ ਇਸੇ ਨਾਲ ਹੀ ਵੀਡੀਓ ਦਾ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।